ਕਰਕੇ ਤੇ ਉਹ ਦੂਜੀ ਤਾਰ ਲਵਾ ਲੈਣੀ ਐ ਉਹਨੂੰ ਕਹੇ ਚਾਨਣ ਉਸੇ।
ਨਹੀਂ, ਉਹ ਲਾਈਟ ਬੱਤੀ ਚਲੇ ਗਈ ਆ, ਲਾਈਟ ਤੇ ਆ ਚੱਲੀ।
ਨਹੀਂ, ਉਹ ਕਰਾਉਂਦੇ ਆ, ਉਹ ਲੈ- ਬੱਤੀ ਬੰਦ ਹੋ ਗਈ ਆ।
ਜਨੇ ਜਨਰੇਟਰ ਚਲਾ ਲਓ।
ਜਨਰੇਟਰ ਦੋ ਮਿੰਟ ਬਸ ਵੇਟ ਕਰਦੇ ਨੇ ਤੇ ਆ ਹੀ ਜਾਣੀ ਲਾਈਟ।
ਅਸੀਂ ਇਹ ਸਰਦਾ ਤੇ ਕੋਈ ਬੰਦੇ ਨੇ ਸਾਰੇ ਉਸੇ ਡਾਈ ਆ ਕੋਠੇ ਆ ਭਰਦੇ, ਇੱਕ ਉਹ ਭਰਨ ਵਾਲਾ ਜੇ, ਇੱਕ ਇੱਥੇ ਆ ਗ੍ਰਨੇਡ ਭਰਨ ਵਾਲਾ, ਇਹ ਜ਼ਰੂਰੀ ਆ। ਇਹ ਆ ਬੰਦਾ।
ਪਿੰਡ ਕਰਾਈ ਆ ਚਾਚੇ ਨੂੰ ਫੋਨ, ਉਹ ਸੰਗਤ ਨੂੰ ਕਿਹਾ ਵੀ ਉੱਠੋ, ਆਇਓ ਯਾਰ, ਜਾਗੋ ਭਰਾ।
ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਇੱਥੇ ਬੰਨ ਤੇ ਫੇਰ ਢਾਹ ਲੱਗੀ ਹੈ?
ਮੇਰਾ ਨਾਮ ਗੁਰਚਰਨਪ੍ਰੀਤ ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਆ। ਬੇਨਤੀ ਹੈ ਕਿ ਜਿਹੜੀ ਚੌਂਤੀ ਤੇ ਪੈਂਤੀ ਨੰਬਰ ਬੁਰਜੀ ਹੈ ਨਾ, ਪਹਿਲਾਂ ਦੋ ਥਾਵਾਂ ਤੇ ਢਾਹ ਲੱਗੀ ਸੀ, ਹੁਣ ਤੀਜੇ ਥਾਂ ਤੇ ਢਾਹ ਚਾਲੂ ਹੋ ਗਈ ਆ। ਤਕਰੀਬਨ ਟਾਈਮ ਸਾਢੇ ਸੱਤ ਦਾ ਹੋ ਗਿਆ ਤੇ ਸੰਗਤ ਵੈਸੇ ਕੰਮ ਤਾਂ ਅੱਜ ਤਰੀਕ ਉੱਨੀ ਤਰੀਕ ਹੈ ਜੀ, ਸਾਢੇ ਸੱਤ ਦਾ ਟਾਈਮ ਹੈ ਸ਼ਾਮ ਦਾ।
ਕਿੰਨੀ ਤਰੀਕ ਕਿੰਨੀ ਅੱਜ, ਸਮਾਂ ਬੋਲ ਦਿਓ।
ਬਸ ਪੰਦਰਾਂ ਵੀਹ ਮਿੰਟ ਤੋਂ ਪਹਿਲਾਂ ਤੋਂ ਚਾਲੂ ਹੋਈ ਹੈ ਢਾਹ ਲੱਗਣੀ। ਮੇਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਭਰਾ ਨਿਵਾਸੀ ਜਾਂ ਹੋਰ ਇਲਾਕੇ ਦੀ ਸੰਗਤ ਇੱਥੇ ਪਹੁੰਚੇ ਤੇ ਆਪਾਂ ਕੰਮ ਨੂੰ ਚਾਲੂ ਕਰ ਰਹੀਏ। ਸੰਗਤ ਤਾਂ ਕੰਮ ਕਰ ਰਹੀ ਆ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਸਾਰਾ ਇੱਥੇ ਆ ਕੇ ਵੇਖਿਆ ਜਾਵੇ ਮੌਕੇ ਤੇ।
ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਤੇ ਫੇਰ ਬੰਨ ਢਾਹ ਲੱਗੀ?
ਮੇਰਾ ਨਾਮ ਆ ਜੱਗਾ ਮੱਲੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਦੁਬਾਰਾ ਫੇਰ ਢਾਹ ਲੱਗ ਗਈ ਆ ਤੀਜੇ ਚੌਥੇ ਥਾਂ ਤੋਂ, ਤੇ ਵੱਧ ਤੋਂ ਵੱਧ ਮੇਰੇ ਭਰਾ ਇੱਥੇ ਆਓ ਤੇ ਮੇਰਾ ਵੀਰ ਜਿੰਨਾ ਵੀ ਯੋਗਦਾਨ ਹੁੰਦਾ ਵੱਧ ਤੋਂ ਵੱਧ ਕਰੋ। ਇੱਥੇ ਢਾਹ ਬਹੁਤ ਜ਼ਿਆਦਾ ਲੱਗੀ ਆ।
ਕਿੰਨਾ ਸਮਾਂ ਕਿੰਨਾ ਹੋ ਚੁੱਕਾ ਵਾ ਹੁਣ ਤੇ?
ਹੁਣ ਪੰਦਰਾਂ ਵੀਹ ਮਿੰਟ ਤੋਂ ਵੱਧ ਟਾਈਮ ਹੋਇਆ ਵਾ ਹੁਣ ਮਾਲਾ ਜਿਆਦੀ ਜਿਹੜੀ ਢਾਹ ਲੱਗੀ ਨੂੰ। ਹੁਣ ਸੰਗਤ ਨੂੰ ਆਪਾਂ ਨੂੰ ਲੋੜ ਆ ਤੇ ਵੱਧ ਤੋਂ ਵੱਧ ਆਓ।
ਬਾਬਾ ਜੀ, ਕੀ ਨਾਮ ਆ ਤੁਹਾਡਾ ਤੇ ਇਹ ਜੋ ਫੇਰ ਢਾਹ ਲੱਗੀ ਆ, ਇਹ ਕਿਸ ਬੰਨ ਤੇ ਲੱਗੀ ਆ ਤੇ ਇਹ ਟਾਈਮ ਵੀ ਦੱਸ ਦਿਓ ਜੇ ਤੇ ਇਹ ਕਿੰਨੇ ਦਿਨਾਂ ਤੋਂ ਪਿੱਛੇ?
ਇਹ ਸੱਤ ਸੱਤ ਵੱਜ ਕੇ ਤੇ ਵੀਹ ਮਿੰਟ ਹੋ ਗਏ ਇਸ ਟਾਈਮ ਤੇ, ਤੇ ਉੱਨੀ ਤਰੀਕ ਆ। ਇਹ ਜਿਹੜੀ ਆ ਸਵੇਰ ਦੀ ਆਪਾਂ ਦੂਸਰੀਆਂ ਲੋਕਾਂ ਮੰਨਦੇ ਰਹੇ ਆ, ਆ ਜਿਹੜੀ ਦਿੱਕਤ ਹੋਣੀ ਆਈ ਆ ਦਿੱਕਤ।
ਕਿਹੜੀ ਜਗ੍ਹਾ, ਕਿਹੜਾ ਪਿੰਡ ਹੈ ਜੀ?
ਇਹ ਪਿੰਡ ਸਭਰਾ ਵਾ ਤੇ ਮਤਲਬ ਘੁੱਲਿਆ ਦੇ ਲਾਗੇ ਪੈਂਦਾ ਵਾ। ਜਿਹੜੀ ਵੱਡੀ ਸੜਕ ਜਾਂਦੀ ਸਭਰਾਵਾਂ ਤੋਂ ਸਿੱਧੀ ਬੰਨ ਤੇ ਚੜ੍ਹਦੀ ਹੈ, ਉਹ ਤੇ ਚੜ੍ਹਦੇ ਬੰਨੇ ਜਿਹੜਾ ਮਲੜਾ ਵਾ, ਉਹ ਮਲੜਾ ਫਿਸ ਗਿਆ ਵਾ, ਪਾੜ ਘਟਿਆ ਪਾਣੀ ਦੇ। ਇਸ ਟਾਈਮ ਤੇ ਮਲੜਾ ਜ਼ਿਆਦਾ ਜ਼ੋਰ ਜਿਹੜਾ ਪਾਣੀ ਦਾ ਉੱਥੇ ਵੱਧ ਗਿਆ ਵਾ।
ਪਾ- ਪਾਣੀ ਦੀ ਕਿੰਨੀ ਕੁ ਰਫ਼ਤਾਰ ਕਿੰਨੀ?
ਜਿਹੜੀ ਸਵਾਲ ਬਹੁਤ ਜ਼ਿਆਦੀ ਆ, ਜੇ ਮਲੜਾ ਫਿਸ ਜਾਂਦਾ ਤੇ ਜਿਹੜੀ ਗਾ- ਪਰਸੋਂ ਚੌਥ ਤੋਂ ਤੋੜੇ ਲਾ ਰਿਹਾ, ਇਹਨਾਂ ਨੇ ਤੋੜੇ ਨੇ ਨਹੀਂ ਗਾੜੀ ਖਲੋਣਾ ਕੌਣ ਕਿਸ ਵਾਸਤੇ ਇਸ ਚੀਜ਼ ਨੇ ਪੁੱਟ ਘੱਤਣਾ ਉਹਨੂੰ। ਇਹ ਮਲੜੇ ਦੇ ਸਿਰ ਤੇ ਪਾਣੀ ਖਲੋਤਾ ਤੇ ਮਲੜਾ ਜਿਹੜਾ ਉਹ ਅੱਧਾ ਦਾ ਹਿੱਸਾ ਪਾੜ ਕੇ ਉਹਨੇ ਥੱਲੇ ਸੁੱਟਿਆ ਹੋਇਆ ਵਾ। ਮਲੜੇ ਨੂੰ ਇਸ ਟਾਈਮ ਤੇ ਉਹਨੇ ਢਾਹ ਲਾਈ ਆ, ਢਿੱਗਾਂ ਡਿੱਗਦੀਆਂ।
ਸਾਡੀ ਅਪੀਲ ਆ ਵੀ ਜਿਹੜੀ ਸੰਗਤ ਇੱਥੇ ਉਹ ਵੀ ਨਾ ਜਾਵੇ ਤੇ ਨਵੀਂ ਸੰਗਤ ਹੋਰ ਆਵੇ, ਰਾਤ ਪੂਰਾ ਦਾ ਉਪਰਾਲਾ ਰੱਖਿਆ ਜਾਵੇ। ਤੇ ਨਾਲ ਹੀ ਸਾਡੀ ਮਤਲਬ ਵੀ ਸਰਕਾਰ ਨੂੰ ਵੀ ਬੇਨਤੀ ਆ ਵੀ ਇੱਥੇ ਜਿਹੜੇ ਆਪ ਦੇ ਅਧਿਕਾਰੀ ਘੱਲੋ ਤੇ ਆ ਕੇ ਮੌਕਾ ਵੀ ਵੇਖੋ ਤੇ ਨਾਲੇ ਮਦਦ ਵੀ ਕਰੋ ਤੇ ਜਿਹੜੇ ਜਾਲ ਜੂਲ ਵੀ ਸਾਨੂੰ ਦਿਓ, ਕਰੇਟ ਵੀ ਲਓ ਤੇ ਦਿਓ, ਤੇ ਜਿਹੜਾ ਇਹ ਰਾਤ ਜਿਹੜੀ ਆ ਇਹ ਕੱਢ ਸਕੀਏ ਆਪਾਂ। ਤੇ ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਜੁੜ ਕੇ, ਜਿਵੇਂ ਅੱਗੇ ਸਹਿਯੋਗ ਸੰਗਤ ਦਿੰਦੀ ਆ ਨਾ, ਹੁਣ ਵੀ ਸਹਿਯੋਗ ਦਿਓ ਯਾਰ। ਜੇ ਮੋੜਾ ਖਿਸਕ ਜਾਂਦਾ ਨਾ ਤੇ ਇਹ ਉੱਨੀਆਂ ਵੀਹਾਂ ਪਿੰਡਾਂ ਨੂੰ ਮਾਰ ਪਊਗੀ। ਇਹ ਖੇਮ ਕਰਨ ਦੇ ਪਾਣੀ ਰੋਕਣ ਵਾਲਾ ਮਾਈ ਦਾ ਲਾਲ ਕੋਈ ਨਹੀਂ ਜੰਮਿਆ। ਜਦੋਂ ਇੱਥੋਂ ਖਿਸਕ ਗਿਆ, ਗਾੜੀਆਂ ਨੇ ਪਾਣੀ ਆਟੋ ਮਾਰ ਆਪਦਾ ਰਾਹ ਬਣਾ ਜਾਣਾ ਵਾ।
ਦਿਨ ਵਾਰ ਤਰੀਕ ਦੱਸ ਦਿਓ।
ਜਿਹੜੀ ਉੱਨੀ ਤਰੀਕ ਅੱਜ ਕੀ ਵਾਰ?
ਮੰਗਲਵਾਰ। ਮੰਗਲਵਾਰ
ਮੰਗਲਵਾਰ ਵਾ, ਅੱਜ ਸੱਤ ਵੱਜ ਕੇ ਤੇ ਵੀਹ ਮਿੰਟ ਹੋ ਗਏ ਆ। ਇਹ ਮੌਕੇ ਦੀ ਵੀਡੀਓ, ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ ਵੀ ਸਾਡੇ ਨਾਲ ਉਪਰਾਲਾ ਕਰੋ ਯਾਰ, ਸਾਡੀ ਬਾਂਹ ਫੜੋ, ਬਹੁਤ ਜ਼ਿਆਦਾ ਦਿੱਕਤ ਆ ਮੇਰੇ ਭਰਾਵੋ। ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੁਣ ਮੇਰੇ ਭਰਾ ਸੰਤ ਨਾਲ ਲੈ ਕੇ ਆਪਣੇ ਦੇ ਇੱਥੇ ਜ਼ਰੂਰੀ ਪਹੁੰਚੋ। ਜਿੰਨਾ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ, ਤੁਹਾਡਾ ਧੰਨਵਾਦ ਆ। ਤੇ ਆਓ ਮੇਰੇ ਵੀਰ।
ਹੋ ਗਿਆ ਅੱਜ ਚੌਥਾ ਪੰਜਵਾਂ ਦਿਨ ਹੋ ਚੱਲਿਆ ਵਾ ਤੇ ਇਧਰ ਬੰਨ ਬਿਲਾ ਟੁੱਟਾ ਸੀ, ਇਧਰੋਂ ਬੰਨੇ ਕਰਕੇ ਮਹਾਂਪੁਰਖਾਂ ਤੋਂ ਬਾਬੇ ਸੁੱਖਾ ਸਿੰਘ, ਬਾਬਾ ਹਰਗੋਬਿੰਦ ਸਿੰਘ ਦੇ ਵੱਲੋਂ ਉਹਨਾਂ ਸਾਨੂੰ ਫੋਨ ਲਾਇਆ ਵੀ ਤੁਸੀਂ ਇੱਥੇ ਜਾ ਕੇ ਪਤਾ ਲਓ, ਤੇ ਜਾ ਕੇ ਤੇ ਪਤਾ ਕਰਕੇ ਅਸੀਂ ਆ ਕੇ ਵੇਖਿਆ ਤੇ ਬਹੁਤ ਬੰਨ ਦੇ ਥੱਲੇ ਉਤਰ ਜਾਂਦਾ ਸੀ।
ਕਿ
ਇਹ ਕੁਝ ਚੌਥਾ ਪੰਜਵੇਂ ਦਿਨ ਤੋਂ ਕੋ ਬੰਨ ਰੁਕਿਆ ਹੋਇਆ ਸੀ। ਅੱਜ ਨਵੇਂ ਸਿਰੇ ਪਰਲੇ ਬੰਨੇ ਬੰਨ ਫੇਰ ਟੁੱਟ ਗਿਆ। ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਨੇ ਫੇਰ ਫੋਨ ਲਾਇਆ ਵੀ ਤੇ ਫੇਰ ਇਹਨੂੰ ਬੰਨ ਨੂੰ ਤਕੜਿਆ ਕਰੋ ਕਿ ਮਹਾਰਾਜ ਮਿਹਰ ਕਰੇ, ਸੱਚੇ ਪਾਤਸ਼ਾਹ ਦੇ ਲੋਕਾਂ ਦਾ ਭਲਾ ਹੋ ਸਕੇ।
ਇਹ ਬਾਬਾ ਜੀ ਕਿੰਨਵੀਂ ਜਗ੍ਹਾ ਤੋਂ ਹੁਣ ਢਾਹ ਲੱਗ ਚੁੱਕੀ ਹੈ?
ਇਹ ਤੇ ਚੌਥੀ ਜਗ੍ਹਾ ਤੀਜੀ ਚੱਲ ਪਈ ਫੇਰ। ਇਹ ਬਹੁਤ ਗਾਂਹ ਦੀਆਂ ਥੱਲੇ ਥੱਲੇ ਪਾਣੀ ਤੁਰੇ ਜਾਂਦਾ ਤੇ ਪਾਣੀ ਵਧਣ ਡਿਆ ਵਾ।
ਸੰਗਤਾਂ ਨੂੰ ਕੀ ਅਪੀਲ ਕਰੋਗੇ?
ਸੰਗਤਾਂ ਦੇ ਅਪੀਲ ਕਰਾਂਗੇ ਵੀ ਤੁਸੀਂ ਜਿੰਨੀ ਕੁ ਮਿਹਨਤ ਕਰ ਸਕਦੇ ਜੀ, ਜੋ ਕੋਈ ਹਾਜ਼ਰੀ ਕਰ ਸਕਦੇ ਹੋ ਹਾਜ਼ਰੀ ਭਰੋ, ਨਾਲ ਆਪ ਲੱਗੋ, ਨਾਲ ਲਾ ਕੇ ਸਾਰੇ ਸੰਗਤ ਦਾ ਕੰਮ ਹੁੰਦਾ, ਕਿਸੇ ਇਕੱਲੇ ਬੰਦੇ ਦਾ ਤਾਂ ਕੰਮ ਨਹੀਂ। ਤੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਬਾਬਾ ਸਿੰਘ ਜੀ ਹੋਣੀ ਅੱਜ ਹੀ ਆਏ, ਮੁੱਠਿਆਂ ਵਾਲੀ ਕੰਮ ਵਿਗੜਿਆ ਸੀ, ਉੱਥੇ ਵੀ ਗਏ ਤੇ ਇੱਥੇ ਵੀ ਆਏ ਸੀ। ਫੇਰ ਹੁਣ ਉੱਥੇ ਉਹ ਪਰਲੇ ਬੰਨੇ ਉੱਥੇ ਲੱਗਾ ਸੀ ਲੰਗਰ, ਤੇ ਉਹ ਉੱਥੇ ਉਹਨਾਂ ਨੇ ਉਹ ਰੁੱਖ ਹੈਗਾ ਉਹ ਥੱਲੇ ਰੁੱਖ ਦੇ ਨਾਲ ਤੇੜ ਜੀ ਉੱਥੇ ਵਿੱਚ ਉਹ ਆ ਗਈ ਆ ਤੇ ਸੰਗਤਾਂ ਉੱਥੇ ਲੱਗੀਆਂ ਵਾ ਫੇਰ ਬੰਨਣ। ਹੁਣ ਟਾਈਮ ਹੀ ਮੇਰਾ ਅੱਠ ਵਜੇ ਚੱਲੇ ਆ ਰਾਤ ਦੇ, ਤੇ ਉਹ ਬੰਨ ਜਿਹਾ ਉਹਦੇ ਤੋਂ ਗ੍ਰੇਡ ਸੁੱਟਣ ਡਏ ਆ, ਜਨਰੇਟਰ ਚਾਲਾ ਚਾਲੂ ਕਰ ਲਿਆ, ਬਿਜਲੀ ਬਾਜਲੀ ਸਾਰਾ ਸਾਧਨ ਬਣਾ ਲਿਆ, ਉੱਥੇ ਫੇਰ ਕਰਨ ਡਏ ਆ। ਮਹਾਂਪੁਰਖ ਬਾਬਾ ਸੁੱਖਾ ਸਿੰਘ, ਬਾਬੇ ਹੰਸ ਹੋਣਾ ਵੱਲੋਂ ਸਾਰੇ ਜਥੇਦਾਰ ਵੀਰਾ ਸਿੰਘ ਜੀ, ਹੋਰ ਸੰਗਤਾਂ ਸਾਰੀਆਂ ਆ ਕੇ ਲੱਗੀਆਂ ਵਾਂ ਤੇ ਕੰਮ ਕਰੀ ਜਾਂਦੀਆਂ ਸਾਰਾ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ, ਹੱਥ ਜੋੜ ਕੇ ਬੇਨਤੀ ਆ ਵੀ ਅੱਗੇ ਦੋ ਥਾਵਾਂ ਤੋਂ ਬੰਨ ਟੁੱਟਣ ਦਿਆ ਤੇ ਸੰਗਤਾਂ ਦੇ ਸਹਿਯੋਗ ਨਾਲ ਬੱਝਾ ਵਾ।
ਕਿਹੜਾ ਬੰਨ੍ਹ ਆ, ਕਿਹੜੀ ਜਗ੍ਹਾ ਹੈ ਬਾਬਾ ਜੀ?
ਜਿਹੜਾ ਵਾ ਇਹ ਸਭਰਾਵਾਂ ਵਾਲਾ ਬੰਨ ਵਾਹਿਗੁਰੂ ਜੀ, ਇਸ ਤੋਂ ਅੱਗੇ ਟੁੱਟਾ, ਇਹ ਤੋਂ ਕਿਲੋ ਇੱਕ ਮੀਟਰ ਕਿਲੋਮੀਟਰ ਗਾੜੀ ਆ ਜੀ। ਇਹ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਆ ਵੀ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰੋ, ਜਿੱਥੋਂ ਤੱਕ ਵੀ ਆ ਜਾਂਦੀ ਆ ਅੱਜ ਉੱਥੋਂ ਤੱਕ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।